ਅੱਜ ਜਿਹੜੀ ਘਟਨਾ ਵਾਪਰੀ ਹੈ, ਇਹ ਦੀਪ ਬੱਸ ਵਾਲਿਆਂ ਨੇ ਅੱਜ ਸਾਡੇ ਇੱਕ ਮੰਡੀ ਦੇ ਸਬਜ਼ੀ ਵਿਕਰੇਤਾ ਮੁੰਡਾ, ਕੀ ਨਾਂ ਹੈ?
ਪ੍ਰਦੀਪ ਸਿੰਗਲਾ ਜੀ।
ਹੈਂ?
ਪ੍ਰਦੀਪ ਸਿੰਗਲਾ।
ਪ੍ਰਦੀਪ ਸਿੰਗਲੇ ਦੇ ਉੱਤੇ ਮੋਟਰਸਾਈਕਲ ਟਪਾ ਰਿਹਾ ਸੀ, ਉਹਦੇ ਉੱਤੇ ਅੱਜ ਇਹਨਾਂ ਨੇ ਬੱਸ ਚੜ੍ਹਾਤੀ, ਪਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਧੰਨਵਾਦ ਆ ਮੰਡੀ ਵਾਲਿਆਂ ਦਾ ਜਿਨ੍ਹਾਂ ਨੇ ਮੂਹਰੇ ਲੱਗ ਕੇ ਬੱਸ ਨੂੰ ਰੋਕਿਆ। ਇਹ ਬੱਸਾਂ ਦਾ ਰੂਟ ਹੀ ਨਹੀਂ ਵੀ ਸਾਡੀ ਮੰਡੀ ਵਿੱਚੋਂ ਟਪਾਣ। ਇਹ ਆਪਦੇ ਬਾਈਪਾਸ ਤੋਂ ਟਪਾਣ ਨਾ ਟਪਾਣ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਨੇ ਗੁੰਡਾਗਰਦੀ, ਦੀਪ ਵਾਲਿਆਂ ਨੇ ਤਾਂ ਖਾਸ ਕਰਕੇ ਗੁੰਡਾਗਰਦੀ ਮਚਾ ਰੱਖੀ ਹੈ। ਇਹਨਾਂ ਨੂੰ ਇੱਕ ਦੋ ਕਤਲ ਮਾਫ ਕੀਤੇ ਹੋਣ। ਇਹਨਾਂ ਨੇ ਪਹਿਲਾਂ ਵੀ ਆਖ ਲਈਏ ਇੱਕ ਦੋ ਘਟਨਾ ਵਾਪਰ ਗਈਆਂ, ਬੰਦੇ ਮਾਰਤੇ, ਹੁਣ ਇਹ ਮੰਡੀ ਦੇ ਬੰਦਿਆਂ ਨੂੰ ਮਾਰਨ ਨੂੰ ਫਿਰਦੇ ਆ। ਮੈਂ ਪਰਸੋਂ ਦੀ ਤੁਹਾਨੂੰ ਰਾਤ ਨੂੰ 8:30 ਵਜੇ ਦੀ ਘਟਨਾ ਦੱਸਦਾ। ਅਸੀਂ ਸੜਕ ਨਵੀਂ ਬਣ ਰਹੀ ਹੈ, ਸਾਰੀ ਮੰਡੀ ਨੂੰ ਪਤਾ ਹੈ। ਅਸੀਂ ਟਰੈਕਟਰ ਲਾਇਆ ਨਗਰ ਪਾਲਿਕਾ ਦਾ ਵੀ ਕੋਈ ਹੈਵੀ ਵਹੀਕਲ ਨਾ ਟੱਪੇ, ਵੀ ਸੜਕ ਦੀ ਜ਼ਿੰਦਗੀ ਬਣ ਜੇ। ਇਹ ਦੀਪ ਵਾਲੇ ਗੁੰਡਿਆਂ ਨੇ ਉਹ ਟਰੈਕਟਰ ਪਾਸੇ ਕਰਕੇ, ਸਟਾਰਟ ਕਰਕੇ ਬੱਸ ਭਜਾ ਕੇ ਲੈ ਗਏ, ਟਰੈਕਟਰ ਉਵੇਂ ਚੱਲਦਾ ਰਿਹਾ। ਰਮਾਨ ਬੰਦ ਕੀਤਾ ਔਰ ਇਹਨਾਂ ਦੇ ਮੈਂ ਮਗਰ ਵੀ ਗਿਆ, ਪਰ ਮੈਨੂੰ ਲੱਭੇ। ਮੰਡੀ ਦੇ ਪੱਤਰਕਾਰਾਂ ਨੂੰ ਇਹ ਗੱਲ ਚੁੱਕਣੀ ਚਾਹੀਦੀ ਹੈ ਵੀ ਮੰਡੀ ਵਿੱਚੋਂ ਜੇ ਕੋਈ ਬੱਸ ਟੱਪੀ, ਅਸੀਂ ਇਹ ਹੁਣ ਇਹ ਚੇਤਾਵਨੀ ਦਿੰਦੇ ਆ, ਅਸੀਂ ਡਲਿਆਂ ਨਾਲ ਭੰਨਾਂਗੇ ਬੱਸ, ਚਾਹੇ ਬਾਅਦ ਚ ਸਾਡੇ ਤੇ ਪਰਚਾ ਹੋ ਜਾਏ, ਅਸੀਂ ਕੋਈ ਬੱਸ ਨੂੰ ਬਖਸ਼ਾਂਗੇ ਨਹੀਂ।
ਜਿਹੜਾ ਹੁਣ ਅੱਜ ਮੋਟਰਸਾਈਕਲ ਤੇ ਹੋਇਆ, ਮਤਲਬ ਕਿ ਮੁੰਡਾ ਠੀਕ ਹੈ ਕਿ?
ਇਹ ਮੁੰਡਾ ਠੀਕ ਹੈ ਜੀ।
ਤੇ ਡਰਾਈਵਰ ਕਿੱਥੇ ਸੀ ਬੱਸ ਦਾ?
ਡਰਾਈਵਰ ਇੱਥੇ ਹੀ ਹੈ, ਡਰਾਈਵਰ ਕਨੈਕਟ ਨਹੀਂ।